ਜੇ ਤੁਸੀਂ ਚਮਕੌਰ ਸਾਹਿਬ ਨਤਮਸਤਕ ਹੋਣ ਆਏ ਆ, ਲੁਧਿਆਣੇ ਚੋਣ ਜਿੱਤਣ ਤੋਂ ਬਾਅਦ ਕੀ ਕਹਿਣਾ ਚਾਹੁੰਦੇ ਜੀ?
ਅ, ਅੱਜ ਅਸੀਂ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਇੱਥੇ ਪਹੁੰਚੇ ਹਾਂ ਔਰ ਨਤਮਸਤਕ ਹੋਣ ਆਏ ਹਾਂ, ਧੰਨਵਾਦ ਕਰਨ ਆਏ ਹਾਂ ਗੁਰੂ ਸਾਹਿਬ ਦਾ, ਸਾਹਿਬਜ਼ਾਦਿਆਂ ਦਾ, ਕਿ ਇੱਕ ਬਹੁਤ ਇਤਿਹਾਸਿਕ ਜਿਹੜੀ ਜਿੱਤ ਹੈ ਉਹ ਸਾਨੂੰ ਇੱਥੇ ਲੁਧਿਆਣੇ ਪੱਛਮੀ 'ਚ ਜਿਹੜੀ ਸਾਡੇ ਸੰਜੀਵ ਅਰੋੜਾ ਜੀ, ਉਹਨਾਂ ਨੂੰ ਇੱਕ ਬਹੁਤ ਵੱਡੀ ਜਿੱਤ ਜਿਹੜੀ ਮਿਲੀ ਹੈ। ਸੋ ਅੱਜ ਜਿਹੜੀ ਅ, ਇਹ ਆਪੋਜੀਸ਼ਨ ਕਹਿੰਦੀ ਸੀ ਕਿ ਇਹ ਇੱਕ ਸੈਮੀ ਫਾਈਨਲ ਹੈ, ਅੱਜ ਲੋਕਾਂ ਨੇ ਮੋਹਰ ਲਗਾਤੀ ਕਿ ਸੈਮੀ ਫਾਈਨਲ ਅਸੀਂ ਜਿੱਤ ਗਏ ਔਰ ਇਹ ਸਤਾਈ ਦਾ ਜਿਹੜਾ ਹੈਗਾ ਫਾਈਨਲ ਹੈ, ਇਹ ਵੀ ਆਮ ਆਦਮੀ ਪਾਰਟੀ ਦੇ ਹੱਕ 'ਚ ਹੋਏਗਾ, ਕਿਉਂਕਿ ਅੱਜ ਲੋਕ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀਆਂ ਜੋ ਨੀਤੀਆਂ, ਚਾਹੇ ਉਹ ਕਿਸਾਨਾਂ ਲਈ ਬਿਜਲੀ ਦੀ ਗੱਲ ਹੋਵੇ, ਚਾਹੇ ਨੌਜਵਾਨਾਂ ਨੂੰ ਛਪੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਮੁਲਾਜ਼ਮਾਂ ਨੂੰ ਡੀਏ ਦੀ ਕਿਸ਼ਤਾਂ ਦੀ ਗੱਲ ਹੋਵੇ, ਚਾਹੇ ਆਮ ਲੋਕਾਂ ਨੂੰ ਨੱਬੇ ਪਰਸੈਂਟ ਲੋਕਾਂ ਨੂੰ ਜਿਹੜਾ ਮੁਫਤ ਬਿਜਲੀ ਮਿਲ ਰਹੀ ਹੈ ਉਹਦੀ ਗੱਲ ਹੋਵੇ, ਚਾਹੇ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਹੋਵੇ, ਚਾਹੇ ਥਰਮਲ ਪਲਾਂਟ ਖਰੀਦਣ ਦੀ ਗੱਲ ਹੋਵੇ, ਚਾਹੇ ਪਾਣੀਆਂ ਦਾ ਰਾਖਾ ਬਣਨ ਦੀ ਗੱਲ ਹੋਵੇ, ਮਾਨ ਸਾਹਿਬ ਨੇ ਹਰ ਮੈਦਾਨ ਜਿਹੜਾ ਫਤਿਹ ਕੀਤਾ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਅੱਜ ਅਸੀਂ ਨਤਮਸਤਕ ਹੋਣ ਆਏ ਹਾਂ, ਧੰਨਵਾਦ ਕਰਨ ਆਏ ਹਾਂ।
ਡਾਕਟਰ ਸਾਹਿਬ, ਇਹ ਗੁਜਰਾਤ ਦੀ ਵੀ ਇੱਕ ਸੀਟ ਜਿੱਤੀ ਹੈ।
ਹਾਂਜੀ, ਇਹ ਉਹ ਵੀ ਇੱਕ ਜਿਹੜੀ ਸਾਡੀ ਉੱਥੋਂ ਗੋਪਾਲ ਇਟਾਲੀਆ ਜੀ, ਉਹ ਵੀ ਮੈਂ ਧੰਨਵਾਦ ਕਰਦਾ।
ਵੀ ਜਿਹੜੇ ਵਿਰੋਧੀ ਕਹਿੰਦੇ ਸੀ ਵੀ ਤੁਹਾਡਾ ਪੰਜਾਬ ਤੋਂ ਅੱਗੇ ਕੁਝ ਨਹੀਂ ਹੈ, ਤਾਂ ਹੁਣ ਗੁਜਰਾਤ 'ਚ ਵੀ ਖਾਤਾ ਖੁੱਲਿਆ।
ਹਾਂਜੀ, ਸੋ ਇਹ ਕਮਬੈਕ ਹੈ, ਲੋਕਾਂ ਨੇ ਦੇਖ ਲਿਆ। ਹੁਣ ਦਿੱਲੀ 'ਚ ਦੇਖੋ ਕੀ ਹਾਲ ਹੈ, ਜਦੋਂ ਦੀ ਉੱਥੇ ਬੀਜੇਪੀ ਸਰਕਾਰ ਆਈ ਹੈ ਪਾਣੀ ਬੰਦ ਹੋ ਗਿਆ, ਜਿਹੜੀਆਂ ਝੁੱਗੀਆਂ ਢਾਈਆਂ ਜਾ ਰਹੀਆਂ ਔਰ ਜਿਹੜੇ ਲੋਕਾਂ ਦੇ ਜਿਹੜੇ ਬਿਜਲੀ ਦੇ ਵੀ ਬਿੱਲ ਆ ਰਹੇ। ਸੋ ਅੱਜ ਉਹ ਪਛਤਾ ਰਹੇ ਨੇ ਕਿ ਅਸੀਂ ਕਿਉਂ ਜਿਹੜੀ ਇਹ ਬੀਜੇਪੀ ਨੂੰ ਸੱਤਾ ਦੇਤੀ। ਤੇ ਗੁਜਰਾਤ 'ਚ ਤੁਸੀਂ ਦੇਖਿਆ ਕਿ ਕਿਵੇਂ ਉਹਨਾਂ ਨੇ ਜਿਹੜੇ ਸਾਡੇ ਉੱਥੇ ਪਹਿਲੇ ਪ੍ਰਧਾਨ ਸੀ ਗੋਪਾਲ ਇਟਾਲੀਆ ਜੀ, ਉਹਨਾਂ ਨੂੰ ਜਿਤਾਇਆ। ਮੈਂ ਉੱਥੇ ਦੇ ਲੋਕਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਚੰਨੀ ਕਿਵੇਂ ਉੱਥੇ ਗਾਉਣ ਗਾਉਂਦਾ ਸੀ ਕਿ ਪੱਖੀ ਝੋਲਾ ਮੈਂ ਲੁਧਿਆਣੇ ਤੇ ਫਰਾਟਾ ਜਲੰਧਰ ਪੈਂਦਾ। ਹੁਣ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਕੀ ਹਾਲ ਹੈ ਤੇ ਉਹਨਾਂ ਨੂੰ ਆਪਣੀ ਜਿਹੜੀ ਹੈ ਔਕਾਤ ਦਾ ਪਤਾ ਚੱਲ ਗਿਆ। ਅੱਜ ਲੋਕਾਂ ਨੇ ਉਹਨਾਂ ਨੂੰ ਦੱਸਤਾ ਕਿ ਤੁਸੀਂ ਜਿਹੜੇ ਚਮਕੌਰ ਸਾਹਿਬ 'ਚ ਵੀ ਪਛਾਣੇ ਗਏ ਸੀ, ਤੁਸੀਂ ਜਿਹੜਾ ਆਪਣਾ ਭਦੌੜ ਉਹਨਾਂ ਨੇ ਵੀ ਪਛਾਣ ਲਿਆ ਸੀ, ਫਿਰ ਭੱਜ ਕੇ ਜਲੰਧਰ ਗਏ, ਹੁਣ ਲੁਧਿਆਣੇ ਤੁਸੀਂ ਕਿਹਾ ਜੀ ਅਸੀਂ ਇਤਿਹਾਸਿਕ ਜਿੱਤ ਲਵਾਂਗੇ, ਅੱਜ ਉਹਨਾਂ ਨੇ ਵੀ ਪਛਾਣ ਲਿਆ। ਸੋ ਅੱਜ ਲੋਕਾਂ ਨੇ ਫਤਵਾ ਦਿੱਤਾ ਹੈ ਤਰੱਕੀ ਦੇ ਰਾਹ ਤੇ, ਜਿਹੜੀ ਹੈਗੀ ਅੱਛੀ ਗਵਰਨੈਂਸ ਦੇ ਰਾਹ ਤੇ ਸਰਦਾਰ ਭਗਵੰਤ ਸਿੰਘ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ। ਸੋ ਮੈਂ ਇੱਕ ਵਾਰ ਸਾਰੀ ਲੁਧਿਆਣਾ ਪੱਛਮੀ ਤੇ ਸਾਰੇ ਪੰਜਾਬ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਗੁਰੂ ਸਾਹਿਬ ਦਾ ਧੰਨਵਾਦ ਕਰਦਾ, ਸਾਹਿਬਜ਼ਾਦਿਆਂ ਦਾ, ਜਿਨ੍ਹਾਂ ਨੇ ਕਿ ਇਹ ਇਸ ਸਾਨੂੰ ਇੱਕ ਜਿੱਤ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਬਹਿਣਾ।